ਹਾਂਜੀ, ਤੇ ਮੈਂ ਸੁਣਿਆ ਕਿ ਪੰਜਾਬੀਆਂ ਦੇ ਘਰ ਤਿੰਨ ਹੀ ਗੱਲਾਂ ਹੁੰਦੀਆਂ, ਇੱਕ ਖਾਣ ਦੀਆਂ, ਦੂਜੇ ਪੀਣ ਦੀਆਂ ਤੇ ਤੀਜੀਆਂ ਖਾਣ ਪੀਣ ਦੀਆਂ। ਤੇ ਬਸ ਅਸੀਂ ਚੌਥਾ ਕੰਮ ਅਸੀਂ ਲੱਭ ਲਿਆ ਜੀ। ਹੁਣ ਦੀਵਾਲੀ ਤੇ ਥੋੜ੍ਹੀ ਜਿਹੀ ਘਰ ਦੀ ਡੈਕੋਰੇਸ਼ਨ ਕਰ ਲਈਏ ਤੇ ਉਹਦੇ ਵਿੱਚ ਅਸੀਂ ਲਿਆਂਦਾ ਜੀ ਇੱਕ ਰੋਲ ਮੈਟ, ਟੇਬਲ ਮੈਟ ਦਾ, ਤੇ ਬਹੁਤ ਹੀ ਆਸਾਨੀ ਨਾਲ ਟੇਬਲ ਦੇ ਉੱਪਰ ਲੱਗ ਜਾਂਦਾ ਹੈ ਤੇ ਬਹੁਤ ਹੀ ਵਧੀਆ ਲੁੱਕ ਆ ਜਾਂਦੀ ਹੈ। ਭਾਵੇਂ ਅਸੀਂ ਬਹੁਤ ਹੀ ਚੰਗੀਆਂ ਵਧੀਆ ਡੈਕੋਰੇਸ਼ਨ ਵਾਲੀਆਂ ਆਈਟਮਾਂ ਘਰ ਦੇ ਵਿੱਚ ਰੱਖ ਲਈਏ, ਬਟ ਫਿਰ ਵੀ ਟਾਈਮ ਪਾ ਕੇ ਉਹ ਬੋਰਿੰਗ ਜਿਹਾ ਲੱਗਣ ਲੱਗ ਪੈਂਦੀਆਂ, ਚੇਂਜ ਉਹਨਾਂ ਨੂੰ ਕਰਨਾ ਪੈਂਦਾ ਆ। ਤੇ ਭਾਵੇਂ ਜਿਹੜੀ ਕੁਦਰਤ ਵੀ ਹੈ ਉਹ ਵੀ ਚੇਂਜ ਹੁੰਦੀ ਹੈ, ਉਹਦੇ ਵਿੱਚ ਜਦੋਂ ਪੱਤੇ ਜਿਹੜੇ ਪੀਲੇ ਹੋ ਜਾਂਦੇ, ਝੜ ਜਾਂਦੇ ਨੇ, ਫਿਰ ਹਰੇ ਆਉਂਦੇ ਨੇ, ਵਧੀਆ ਲੱਗਣ ਲੱਗ ਪੈਂਦਾ। ਬਸ ਇਸੇ ਤਰੀਕੇ ਨਾਲ ਹੀ ਮੈਂ ਵੀ ਸੋਚਿਆ ਕਿ ਜ਼ਿਆਦਾ ਖਰਚੇ ਤੋਂ ਚੰਗਾ ਆ ਕਿ ਤੁਸੀਂ ਬਸ ਸਸਤੇ ਦੇ ਵਿੱਚ ਹੀ ਜਿਹੜਾ ਕੰਮ ਜਿਹੜਾ ਉਹ ਕਰ ਲਈਏ। ਤੇ ਇਹ ਬਹੁਤ ਹੀ ਵਧੀਆ ਮੈਨੂੰ ਮੈਟ ਲੱਗਾ ਤੇ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੀ ਹਾਂ। ਇਹਨੂੰ ਨਾ ਤਾਂ ਲਾਉਣ ਦਾ ਬਹੁਤਾ ਝੰਜਟ ਹੈ ਤੇ ਬਹੁਤ ਹੀ ਵਧੀਆ ਲੁੱਕ ਆ ਜਾਂਦੀ ਹੈ ਟੇਬਲਾਂ ਦੀ, ਜੇ ਮਾੜਾ ਮੋਟੇ ਵੀ ਕੋਈ ਜਿਹੜੀ ਆ ਫਟਿਆ ਹੋਵੇ ਤੇ ਬਹੁਤ ਵਧੀਆ ਲੁੱਕ ਇਹਦੀ ਹੋ ਜਾਂਦੀ ਹੈ। ਤੇ ਮੈਂ ਇਹ ਰੋਲ ਮੇਰਾ ਪੰਜ ਮੀਟਰ ਸੀ ਤੇ ਇਹ ਇੱਕ ਸੌ ਪੰਜਾਹ ਦਾ ਆਇਆ ਸੀ ਤੇ ਸਾਰੇ ਟੇਬਲਾਂ ਦੇ ਉੱਪਰ ਲਾ ਲਿਆ ਸੀ। ਥੋੜ੍ਹਾ ਜਿਹਾ ਬਚਿਆ ਸੀ ਤੇ ਮੈਂ ਇੱਥੇ ਜਿਹੜਾ ਇੱਕ ਮੇਰੇ ਕੋਲ ਪਿਆ ਸੀ ਗੱਤੇ ਦਾ ਡੱਬਾ, ਉਹਦੇ ਉੱਪਰ ਵੀ ਲਾ ਤਾ ਤੇ ਥੋੜ੍ਹਾ ਜਿਹਾ ਬਚ ਗਿਆ। ਇਹਦੀ ਇਹ ਹੈ ਕਿ ਜੇ ਬਚ ਗਿਆ ਤਾਂ ਉਹਨੂੰ ਤੁਸੀਂ ਸੇਵ ਕਰਕੇ ਰੱਖ ਸਕਦੇ, ਜਦੋਂ ਮਰਜ਼ੀ ਤੁਸੀਂ ਇਹਨੂੰ ਲਾ ਸਕਦੇ ਜੇ। ਤੇ ਹਾਂਜੀ, ਦੂਸਰੀ ਖਾਣ ਪੀਣ ਦੀਆਂ ਗੱਲਾਂ ਵਿੱਚ ਆ ਗਿਆ ਜੀ। ਦੀਵਾਲੀ ਹੋਵੇ ਤਾਂ ਮਟਰੀ ਨਾ ਬਣੇ, ਇਹ ਤਾਂ ਹੋ ਨਹੀਂ ਸਕਦਾ। ਤੇ ਮੈਂ ਇੱਥੇ ਬਣਾ ਲਈ ਹੈ ਜੀ ਮਟਰੀ। ਤੇ ਮਟਰੀ ਜਿਹੜੀ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਉਂਗੀ। ਤੇ ਇੱਕ ਵੱਡੀ ਜਿਹੀ ਰੋਟੀ ਲੈ ਕੇ ਬਣਾ ਕੇ ਤੇ ਤੁਸੀਂ ਇਹਨੂੰ ਗੋਲ ਗੋਲ ਕੱਟ ਲੈਣਾ। ਤੇ ਇੱਕੋ ਹੀ ਡੋ ਮੈਂ ਜਿਹੜੀ ਆ ਦੋ ਚੀਜ਼ਾਂ ਇਹਦੀਆਂ ਬਣਾਈਆਂ ਸੀ। ਤੇ ਇਹਨੂੰ ਬਸ ਛੋਟੀਆਂ ਛੋਟੀਆਂ ਜਿਹੜੀਆਂ ਬਹੁਤ ਜਿੱਦਾਂ ਨਾ ਛੋਟੇ ਛੋਟੀਆਂ ਚੀਜ਼ ਆਪਾਂ ਬਣਾਉਣੀ ਹੋਵੇ ਟਿੱਕੀਆਂ ਵਗੈਰਾ ਤੇ ਵੇਲਣ ਦਾ ਝੰਜਟ ਜਿਹਾ ਰਹਿੰਦਾ, ਬਸ ਤੁਸੀਂ ਇੱਕੋ ਵਾਰੀ ਇਹਨੂੰ ਬਣਾਓ ਤੇ ਬਾਕੀ ਤੁਸੀਂ ਇਸ ਮਟਰੀ ਇਸ ਤਰੀਕੇ ਨਾਲ ਬਣਾਓਗੇ ਤੇ ਬਹੁਤ ਹੀ ਵਧੀਆ ਤੁਹਾਡੇ ਕੋਲ ਫਲਾਵਰ ਵਾਲੀ ਮਟਰੀ ਜਿਹੜੀ ਇੱਕ ਰੈਡੀ ਹੋ ਜਾਏਗੀ। ਬਹੁਤ ਹੀ ਟੇਸਟੀ ਔਰ ਕ੍ਰਿਸਪੀ ਜਿਹੀ ਲੱਗਦੀ ਹੈ। ਤੇ ਦੂਸਰੀ ਜਿਹੜੀ ਹੈ ਮੈਂ ਇਸੇ ਤਰੀਕੇ ਨਾਲ ਇਹਦੀਆਂ ਫੋਰ ਫੋਲਡ ਕਰਕੇ ਇਸ ਨੂੰ ਬੁੱਕ ਫੋਲਡ ਕਰਕੇ ਤੇ ਇਹਦੀ ਮਟਰੀ ਬਣਾਈ ਸੀ। ਇਹ ਵੀ ਬਹੁਤ ਹੀ ਕ੍ਰਿਸਪੀ ਬਣਦੀ ਆ। ਉੱਪਰ ਅਸੀਂ ਇਹਦੇ ਉੱਪਰ ਵਿੱਚ ਜਿਹੜਾ ਕੋਈ ਵੀ ਨਮਕ ਵਗੈਰਾ ਨਹੀਂ ਪਾਇਆ, ਉਹ ਮਸਾਲਾ ਜਿਹੜਾ ਵੱਖਰੇ ਤੋਂ ਤਰੀਕੇ ਨਾਲ ਜਿਹੜਾ ਕਾਲੇ ਮਿਰਚਾਂ, ਨਮਕ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਪਾ ਕੇ ਉਹ ਤਿਆਰ ਕਰ ਲਿਆ ਸੀ। ਤੇ ਮਟਰੀ ਜਿਹੜੀ ਹੈ ਫਿਰ ਤੁਸੀਂ ਕਰ ਲੈਣੀ ਹੈ ਜੀ ਡੀਪ ਫਰਾਈ, ਕਿਸੇ ਵੀ ਆਪਣੇ ਕੁਕਿੰਗ ਆਇਲ ਜੋ ਤੋਂ ਵੀ ਤੁਸੀਂ ਵਰਤਦੇ ਜੀ ਉਹ ਤੁਸੀਂ ਪਾ ਕੇ ਬਹੁਤ ਹੀ ਟੇਸਟੀ ਮਟਰੀ ਜਿਹੜੀ ਆ ਘਰ ਵਿੱਚ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਨਾ ਹੀ ਇਹਦੇ ਵਾਸਤੇ ਮੈਂ ਕੋਈ ਮੈਦਾ ਲਿਆ ਸੀ, ਇੱਕ ਕੌਲੀ ਮੈਦਾ ਸੀ ਤੇ ਇੱਕ ਕੌਲੀ ਜਿਹੜਾ ਆਟਾ ਤੇ ਇਹਦੇ ਨਾਲ ਬਣਾਈ ਸੀ। ਬਾਕੀ ਮੈਦੇ ਔਰ ਆਟੇ ਵਿੱਚ ਕੋਈ ਫਰਕ ਨਹੀਂ ਹੈਗਾ, ਕਿਉਂਕਿ ਮੈਂ ਅੱਜ ਕੱਲ੍ਹ ਆਟਾ ਵੀ ਜਿਹੜਾ ਮੈਦੇ ਵਰਗਾ ਹੀ ਮਿਲਦਾ ਆ, ਉਹਦੇ ਵਿੱਚ ਵੀ ਕੋਈ ਜਿਹੜੀ ਹੈ ਚੋਖਰ ਵਗੈਰਾ ਜਿਹੜਾ ਸੂੜਾ ਜਿਹੜਾ ਪੰਜਾਬੀ 'ਚ ਅਸੀਂ ਬੋਲਦੇ ਹਾਂ ਕਿ ਉਹ ਨਹੀਂ ਨਿਕਲਦਾ, ਬਹੁਤ ਘੱਟ ਹੁੰਦਾ ਆ। ਤੇ ਹਾਂਜੀ, ਤੇ ਮਟਰੀ ਹੋ ਗਈ ਹੈ ਜੀ ਸਾਡੀ ਰੈਡੀ। ਤੇ ਵੀਡੀਓ ਲਾਈ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਔਰ ਸ਼ੇਅਰ ਵੀ ਜ਼ਰੂਰ ਕਰਿਓ। ਔਰ ਤੁਸੀਂ ਦੇਖੋ ਕਿ ਕਿੰਨੇ ਸੋਹਣੇ ਫਲਾਵਰ ਬਣ ਕੇ ਜਿਹੜੇ ਸਾਡੇ ਕੋਲ ਹੋ ਗਏ ਜੀ ਰੈਡੀ।
ਬਸ ਬਣਾਉਂਦਿਆਂ ਟਾਈਮ ਲੱਗੇਗਾ, ਖਾਂਦਿਆਂ ਟਾਈਮ ਬਿਲਕੁਲ ਨਹੀਂ ਲੱਗੇਗਾ। ਅਤੇ ਹਾਂਜੀ, ਦੂਸਰੇ ਮੈਂ ਬਣਾ ਲਏ ਸੀ ਲੱਡੂ, ਬਟ ਇਹਦੀ ਵੀਡੀਓ ਮੈਂ ਸ਼ੇਅਰ ਨਹੀਂ ਕੀਤੀ। ਇਹਦੇ ਵਿੱਚ ਸਟਫਿੰਗ ਜਿਹੜੀ ਮੈਂ ਸੂਜੀ ਦੀ ਨਹੀਂ ਪਾਈ। ਇਹਦੇ ਵਿੱਚ ਮਟਰੀ ਦੇ ਵਿੱਚ ਜਿਹੜੀ ਹੈ ਸੂਜੀ ਜਿਹੜੀ ਹੈ, ਸੌਰੀ, ਮੈਂ ਪਨੀਰ ਦੀ ਜਿਹੜੀ ਆ ਇੱਕ ਰੋਸਟ ਕਰਕੇ ਉਹਨੂੰ ਉਹਦੀ ਫਿਲਿੰਗ ਜਿਹੜੀ ਆ ਸਟੱਫ ਕੀਤੀ ਸੀ। ਬਹੁਤ ਹੀ ਵਧੀਆ ਅਤੇ ਪੋਲੇ ਪੋਲੇ ਜਿਹੜੇ ਆ, ਇਹਨਾਂ ਨੂੰ ਆਪਾਂ ਬੋਲਦੇ ਹਾਂ ਜੀ ਗੋਂਦਵੇ ਲੱਡੂ, ਉਹ ਬਣਾਏ ਸੀ। ਕਿਉਂਕਿ ਉਹਦੀ ਵੀਡੀਓ ਮੈਂ ਅੱਗੇ ਵੀ ਸ਼ੇਅਰ ਕੀਤੀ, ਇਸ ਕਰਕੇ ਮੈਂ ਜਿਹੜੀ ਆ ਹੁਣ ਸ਼ੇਅਰ ਨਹੀਂ ਕੀਤੀ। ਅਤੇ ਮਟਰੀ ਹੋ ਗਈ ਸਾਡੀ ਰੈਡੀ ਅਤੇ ਲੱਡੂ ਵੀ ਇੱਧਰ ਹੋ ਗਏ ਨੇ ਰੈਡੀ। ਅਤੇ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ, ਚੰਗੀ ਲੱਗੇ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਫਸਟ ਟਾਈਮ ਮੇਰੇ ਚੈਨਲ 'ਤੇ ਵਿਜ਼ਿਟ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਔਰ ਦੱਸਿਓ ਕਿ ਵੀਡੀਓ ਮੈਨੂੰ ਤੁਹਾਨੂੰ ਜਿਹੜੀ ਮੇਰੀ ਵੀਡੀਓ ਕਿੱਦਾਂ ਦੀ ਲੱਗੀ।